ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਤਿੰਨ ਗੱਬਣ ਵੱਸੀਆਂ ਦੀ ਲੈ ਕੇ ਆਏ ਹਾਂ ਵੀਡੀਓ। ਜਿਹੜੀ ਪਹਿਲੇ ਨੰਬਰ ਤੇ ਵੱਸੀ ਆ ਬਈ, ਇਹ ਪੰਜ ਮਹੀਨਿਆਂ ਦੀ ਗੱਬਣ ਆ, ਪੰਜ ਦਿਨ ਘੱਟ ਹੈਗੇ। ਮੂੰਹ ਮੱਥੇ ਦੀ ਕੁਆਲਿਟੀ ਚੈੱਕ ਕਰ ਲਓ, ਪੂਰੀ ਟੌਪ ਕੁਆਲਿਟੀ ਦੀਆਂ ਬੱਚੀਆਂ ਨੇ। ਦੰਦਾਂ 'ਚੋਂ ਚਾਰ ਦੰਦ ਰਹੂਗੀ। ਥਣਾਂ ਦੀ ਚੈੱਕ ਕਰਾ ਦੇਣੇ ਆਪਾਂ, ਚਾਰ ਹੀ ਥਣ ਨੇ ਵਧੀਆ ਬਈ, ਬਣਾਉਂਦੀ ਆਉਂਦੀ ਆ ਲੇਵਾ। ਕੁਆਲਿਟੀ ਚੈੱਕ ਕਰ ਲਓ, ਟੌਪ ਦੀ ਕੁਆਲਿਟੀ ਆ। ਬਾਈ ਕਹਿੰਦਾ ਇਹ ਘਰੇ ਰੱਖਣ ਨੂੰ ਰੱਖੀਆਂ ਸੀ ਬਾਈ ਨੇ, ਸੱਟ ਵੱਜਣ ਦੇ ਕਾਰਨ ਮਜਬੂਰੀ 'ਚ ਵੇਚਣੀਆਂ ਪੈ ਰਹੀਆਂ ਨੇ। ਦੰਦਾਂ 'ਚੋਂ ਇਹ ਚਾਰ ਦੰਦ ਆ ਬਈ, ਪੂਰੀ ਚੰਗੀ ਸੰਭੀ ਪਲੀ ਵੀ ਵੱਛੀ ਹੈਗੀ। ਰੇਟ ਇਹਦਾ ਹੈਗਾ ਪੰਤਾਲੀ ਹਜ਼ਾਰ ਦੇਣ ਲੈਣ ਵਾਲਾ। ਬਹੁਤ ਟੌਪ ਕੁਆਲਿਟੀ ਦੀ ਵੱਛੀ ਹੈ, ਜੇ ਕੋਈ ਬੰਦਾ ਸਾਂਭ ਲੂ ਤਾਂ ਚੰਗੀ ਤਿਆਰ ਹੋ ਜੂਗੀ। ਅੱਗੇ ਜਿਹੜੀ ਆਪਾਂ ਦੋ ਨੰਬਰ 'ਤੇ ਤੈਨੂੰ ਵੱਛੀ ਦਿਖਾਉਣੇ ਹੈਗੇ ਬਈ, ਇਹ ਵੀ ਪੰਜ ਮਹੀਨਿਆਂ ਦੀ ਗੱਭਣ ਹੈਗੀ, ਜਰਸੀ ਦਾ ਕ੍ਰੋਸ ਹੈਗਾ, ਸਿੰਗ ਹੈਗਾ ਬਈ, ਪਰ ਕਹਿੰਦੀ ਕੁਛ ਨਹੀਂ ਗੀ। ਚਾਰ ਹੀ ਥਣ ਇਹਦੇ ਆ ਬਈ, ਕੋਈ ਫੋੜ ਸੰਗ ਨਹੀਂ ਗੀ। ਮੁੱਲ ਇਹਦਾ ਹੈਗਾ ਪੰਦਰਾਂ ਹਜ਼ਾਰ। ਬਹੁਤ ਵਧੀਆ ਵੀ ਘਰੇ ਰੱਖਣ ਨੂੰ ਚੰਗਾ ਦੁੱਧ ਪਾ ਦੂ, ਫੈਂਟ ਫੂੰਟ ਇਹਨਾਂ ਦੀ ਵਧੀਆ ਆਉਂਦੀ ਹੈਗੀ। ਤਿੰਨ ਨੰਬਰ 'ਤੇ ਵੱਛੀ ਆ ਜਿਹੜੀ, ਇਹ ਸਾਹੀਵਾਲ ਦਾ ਕ੍ਰੋਸ ਹੈਗੀ, ਇਹਦਾ ਵੀ ਮੁੱਲ ਬਈ ਪੰਦਰਾਂ ਹਜ਼ਾਰ ਹੈਗਾ। ਜੇ ਕੋਈ ਭਰਾ ਜੋੜਾ ਲੈਂਦਾ ਗਾ, ਚੰਗਾ ਮਾਨ ਤਾਨ ਹੋ ਜਾਊਗਾ। ਅਠਾਈ ਹਜ਼ਾਰ ਦੀਆਂ ਬਾਈ ਕਹਿੰਦਾ ਆਪਾਂ ਦੋਨੇ ਛੱਡ ਦਾਂਗੇ। ਪਿੰਡ ਜਿਊਂਦ, ਜ਼ਿਲ੍ਹਾ ਬਠਿੰਡਾ, ਆਪਦੀ ਬਈ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਆਪਾਂ ਵੀਡੀਓ ਚਲਾ ਦਾਂਗੇ, ਸਤਾਨਵੇਂ ਸੱਤ ਸੌ ਇਕਾਨਵੇਂ ਅਠੱਤੀ ਛੇ ਸੌ ਸੱਠ, ਕਰ ਲਿਓ ਸੰਪਰਕ। ਧੰਨਵਾਦ ਬਾਈ।